ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪਿਆਰ ਕਰਨ ਵਾਲੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਪਰਮ ਪਿਤਾ ਪਰਮਾਤਮਾ ਨੇ ਇਸ ਸੰਸਾਰ ਦੇ ਉੱਤੇ ਚੁਰਾਸੀ ਲੱਖ ਜੂਨ ਬਣਾਈ ਹੈ। ਉਸ ਚੁਰਾਸੀ ਲੱਖ ਜੂਨੀ ਦੇ ਵਿੱਚੋਂ ਜਿੱਥੇ ਮਹਾਰਾਜ ਕਹਿੰਦੇ ਨੇ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਇਸ ਤਰ੍ਹਾਂ ਬਚਨ ਕਰਦੇ ਨੇ। ਉੱਥੇ ਨਾਲ ਹੀ ਬਚਨ ਕਰਦੇ ਨੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ, ਭਾਵ ਇੱਥੇ ਭੂਤਾਂ ਪ੍ਰੇਤਾਂ ਦੀਆਂ ਵੀ ਜੂਨੀਆਂ ਹਨ, ਜਿਹਦੇ ਕਰਕੇ ਕਈ ਜਿਹੜੇ ਸੰਸਾਰ ਦੇ ਲੋਕ ਨੇ ਗੁਰੂ ਤੋਂ, ਪਰਮਾਤਮਾ ਤੋਂ, ਨਾਮ ਤੋਂ ਦੂਰ ਹੋਣ ਕਰਕੇ ਉਹਨਾਂ ਨੂੰ ਇਹ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਕਿਸੇ ਨੇ ਕਿਸੇ ਤੇ ਕੁਝ ਕਰ ਦਿੱਤਾ, ਕੋਈ ਕਾਲਾ ਜਾਦੂ ਕਰ ਦਿੱਤਾ, ਇਲਮ ਕਰ ਦਿੱਤਾ ਤੇ ਉਹਦੇ ਕਰਕੇ ਕਿਸੇ ਦੇ ਘਰ ਵਿੱਚ ਨੁਕਸਾਨ ਹੋ ਗਿਆ ਜਾਂ ਕਿਸੇ ਦੇ ਘਰ ਵਿੱਚ ਕਲੇਸ਼ ਹੋ ਗਿਆ। ਉਸ ਤਰ੍ਹਾਂ ਕਰਕੇ ਲੋਕ ਦੁਖੀ ਹੋ ਕੇ ਕਈ ਵਾਰਾਂ ਦੱਸਣ ਪੁੱਛਣ ਵਾਲਿਆਂ ਕੋਲੇ ਚਲੇ ਜਾਂਦੇ ਨੇ ਜਾਂ ਸਿਆਣੇ ਅਖਵਾਉਣ ਵਾਲਿਆਂ ਕੋਲ ਚਲੇ ਜਾਂਦੇ ਨੇ, ਜਿਹੜੇ ਉਹਨਾਂ ਨੂੰ ਧਾਰਮਿਕ ਕਰਮ ਕਾਂਡਾਂ 'ਚ ਪਾ ਕੇ ਉਹਨਾਂ ਕੋਲੋਂ ਮਾਇਆ ਦੀ ਲੁੱਟ ਕਰਦੇ ਨੇ। ਪਰ ਪਿਆਰ ਵਾਲਿਓ, ਗੁਰੂ ਨਾਨਕ ਦੇ ਘਰ ਵਿੱਚ ਦਸਮ ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਐਡਾ ਖਜ਼ਾਨਾ ਹੈ, ਉਸ ਗੁਰਬਾਣੀ ਦੇ ਨਿਰੰਤਰ ਜਾਪ ਨਾਲ ਤੁਸੀਂ ਸਾਰੀਆਂ ਮੁਸ਼ਕਲਾਂ ਤੋਂ ਛੁਟਕਾਰਾ ਪਾ ਸਕਦੇ ਹੋ। ਕਿਉਂਕਿ ਬਾਣੀ ਕਹਿੰਦੀ ਹੈ ਤੰਤ ਮੰਤ ਤਿਸ ਲਾਗਤੇ ਜਿਸਨੂੰ ਵਿਸਰੈ ਨਾਉ, ਜਿਹਨੂੰ ਪਰਮਾਤਮਾ ਦਾ ਨਾਮ ਵਿਸਰ ਜਾਵੇ ਉਹਨੂੰ ਤੰਤਰ ਮੰਤਰ ਲੱਗਦੇ ਨੇ। ਜਿਹੜਾ ਬਾਣੀ ਪੜ੍ਹਦਾ, ਨਾਮ ਜਪਦਾ, ਉਹਦੇ ਨੇੜੇ ਕੁਝ ਨਹੀਂ ਆਉਂਦਾ। ਇਸ ਕਰਕੇ ਪਿਆਰ ਵਾਲਿਓ, ਜਿੱਥੇ ਆਪਾਂ ਦਸਮ ਗ੍ਰੰਥ ਦੇ ਵਿੱਚ ਬ੍ਰਹਮ ਕਵਚ ਦੀ ਬਾਣੀ ਹੈ, ਕੇਸੀ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਉੱਠ ਕੇ ਸੁੱਚੇ ਵਸਤਰ ਪਾ ਕੇ, ਸੁੱਚਾ ਆਸਣ ਵਿਛਾ ਕੇ, ਜੋਤ ਲਾ ਕੇ ਦੇਸੀ ਘਿਓ ਦੀ, ਸੁੱਚਾ ਜਲ ਕੋਲੇ ਰੱਖ ਕੇ ਬਰਤਨ ਦੇ ਵਿੱਚ ਢੱਕ ਕੇ ਤੁਸੀਂ ਬ੍ਰਹਮ ਕਵਚ ਦਾ ਜਾਪ ਕਰੋ, ਚੌਪਈ ਸਾਹਿਬ ਦਾ ਜਾਪ ਕਰੋ। ਕਿੰਨੀਆਂ ਬਾਣੀਆਂ ਨੇ ਤੁਹਾਡੇ ਸਾਹਮਣੇ। ਇਸ ਤਰ੍ਹਾਂ ਪਿਆਰ ਵਾਲਿਓ ਚੰਡੀ ਦੀ ਵਾਰ ਦਾ ਜਾਪ ਕਰੋ। ਫਿਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਸ਼ਬਦ ਆਉਂਦਾ ਹੈ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾ ਪਾਖ। ਇਹ ਸ਼ਬਦ ਦਾ ਨਿਰੰਤਰ ਚਾਲੀ ਦਿਨ ਜਾਪ ਕਰਕੇ ਅਰਦਾਸ ਕਰੋ, ਪਾਤਸ਼ਾਹ ਜੀ ਜਿਸ ਤਰ੍ਹਾਂ ਇਸ ਬਾਣੀ ਦੇ ਵਿੱਚ ਆਪ ਜੀ ਨੇ ਬਚਨ ਕੀਤਾ ਹੈ, ਜੋ ਵੀ ਸਾਡਾ ਬੁਰਾ ਚਾਹੁੰਦਾ ਹੈ, ਜੋ ਵੀ ਸਾਡੇ ਤੇ ਕੁਝ ਕਰ ਰਿਹਾ ਹੈ, ਇਨ ਬਿਨੇ ਬਚਨ ਸਤ ਹੋਵੇ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਗੁਰੂ ਆਪਣੇ ਪਿਆਰ ਵਾਲਿਆਂ ਦੀ ਰੱਖਿਆ ਕਰਦਾ ਹੈ। ਆਪਾਂ ਪੜ੍ਹਦੇ ਹਾਂ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ ਮਰਨਾ ਚੀਤ ਨਾ ਆਵੈ। ਤਾਤੀ ਬਾਉ ਨਾ ਲਾਗਈ ਪਾਰ ਬ੍ਰਹਮ ਸਰਣ ਆਈ, ਚੌਗਿਰਦ ਹਮਾਰੇ ਰਾਮ ਕਰ ਦੁੱਖ ਲੱਗੇ ਨਾ ਭਾਈ। ਜੇ ਆਪਾਂ ਸੱਚੇ ਮਨ ਦੇ ਨਾਲ ਪੂਰੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਾਂਗੇ, ਜੋਦੜੀ ਕਰਾਂਗੇ, ਗੁਰੂ ਤੇ ਸੰਤੁਸ਼ਟੀ ਰੱਖਾਂਗੇ, ਭਰੋਸਾ ਰੱਖਾਂਗੇ ਤਾਂ ਸਾਡਾ ਬਾਲ ਵੀ ਵਿੰਗਾ ਨਹੀਂ ਹੋ ਸਕਦਾ। ਬਾਣੀ ਬਚਨ ਕਰਦੀ ਹੈ, ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਇਸ ਕਰਕੇ ਪਿਆਰ ਵਾਲਿਓ, ਜਿਨ੍ਹਾਂ ਨੂੰ ਵੀ ਇਹ ਮੁਸ਼ਕਲਾਂ ਆਉਂਦੀਆਂ ਨੇ, ਤੁਸੀਂ ਕਰੋ ਜਾਪ। ਅੱਜ ਤੋਂ ਹੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰਕੇ, ਸ਼ੁੱਧ ਬਸਤਰ ਪਾ ਕੇ, ਨਿਰਭਉ ਨਿਰਵੈਰ ਹੋ ਕੇ, ਅੰਦਰੋਂ ਮਜ਼ਬੂਤ ਬਣ ਕੇ, ਸੁੱਚਾ ਆਸਣ ਵਿਛਾ ਕੇ, ਕੋਲੇ ਜਲ ਰੱਖੋ, ਸਾਫ਼ ਸ਼ੁੱਧ ਸੁੱਚਾ ਦੇਸੀ ਘਿਓ ਦੀ ਜੋਤ ਲਾ ਕੇ ਅਰਦਾਸ ਕਰਕੇ, ਪ੍ਰਭ ਜੂ ਤੋ ਕਹਿ ਲਾਜ ਹਮਾਰੀ, ਨੀਲ ਕੰਠ ਨਰ ਹਰ ਨਾਰਾਇਣ, ਨੀਲ ਬਸਨ ਬਨਵਾਰੀ। ਪਿਆਰ ਵਾਲਿਓ, ਅਰਦਾਸ ਕਰਕੇ ਤੁਸੀਂ ਸ਼ਬਦਾਂ ਦੇ ਜਾਪ ਕਰੋ। ਚੌਪਈ ਸਾਹਿਬ ਦੀ ਬਾਣੀ ਦਾ ਜਾਪ ਸ਼ੁਰੂ ਕਰ ਦਿਓ, ਭਾਵੇਂ ਇਕੱਲੀ ਦਾ, ਭਾਵੇਂ ਬ੍ਰਹਮ ਕਵਚ ਦਾ ਜਾਪ ਸ਼ੁਰੂ ਕਰ ਦਿਓ, ਭਾਵੇਂ ਚੰਡੀ ਦੀ ਵਾਰ ਦਾ ਜਾਪ ਸ਼ੁਰੂ ਕਰ ਦਿਓ, ਭਾਵੇਂ ਜੋ ਗੁਰੂ ਗ੍ਰੰਥ ਸਾਹਿਬ ਦਾ ਮੈਂ ਆਪ ਜੀ ਨੂੰ ਸ਼ਬਦ ਦੱਸਿਆ ਸੁਲਹੀ ਤੇ ਨਾਰਾਇਣ ਰਾਖ, ਭਾਵੇਂ ਇਹਦਾ ਜਾਪ ਸ਼ੁਰੂ ਕਰ ਦਿਓ। ਕਿੰਨਾ ਕੁਝ ਭੰਡਾਰ ਸਾਡੇ ਕੋਲ ਹੈ। ਤੁਸੀਂ ਚਾਲੀ ਦਿਨ ਦ੍ਰਿੜਤਾ ਰੱਖ ਕੇ ਜਾਪ ਕਰੋ, ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਮਹਿਸੂਸ ਹੋ ਜਾਏਗਾ ਕਿ ਮੈਂ ਅੰਦਰੋਂ ਮਜ਼ਬੂਤ ਬਣ ਗਿਆ, ਮੈਨੂੰ ਕੋਈ ਵੀ ਛੂਹ ਨਹੀਂ ਸਕਦਾ, ਕਿਉਂਕਿ ਮੇਰਾ ਗੁਰੂ ਮੇਰੇ ਨਾਲ ਹੈ। ਗੁਰੂ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਬਹੁਤ ਵੱਡਾ ਗੁਰੂ ਹੈ ਸਾਡਾ। ਇਸ ਕਰਕੇ ਪਿਆਰ ਵਾਲਿਓ, ਐਡਾ ਵੱਡਾ ਮਹਾਨ ਗੁਰੂ ਹੈ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਬਾਰ। ਜਾਮ ਗੁਰੂ ਕੈ ਹੋਏ ਬਲ, ਧਨੇ ਕਿਆ ਗਰਮ ਦੀਜੈ, ਜਾਮ ਗੁਰੂ ਹੋਏ ਬਲ, ਲੱਖ ਬਾਹੇ ਕਿਆ ਕੀਜੈ। ਕਿੰਨੇ ਪਿਆਰੇ ਪਿਆਰੇ ਬਚਨ, ਕਿੱਡੀ ਗੁਰੂ ਦੀ ਸਿਫਤ ਹੈ। ਇਸ ਕਰਕੇ ਆਪਣੇ ਗੁਰੂ ਤੇ ਭਰੋਸਾ ਰੱਖੀਏ, ਬਾਣੀ ਤੇ ਸ਼ਬਦ ਤੇ ਅਕੀਦਾ ਰੱਖੀਏ। ਕੋਈ ਵੀ ਤੱਤੀ ਹਵਾ, ਕੋਈ ਵੀ ਵਹਿਮ ਭਰਮ, ਕੋਈ ਵੀ ਬੁਰੀ ਬਲਾ ਸਾਡੇ ਨੇੜੇ ਨਹੀਂ ਆ ਸਕਦੀ। ਗੁਰੂ ਚਰਨਾਂ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।